ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਾਹਿਬਾਨ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਬੜੇ ਸੈਂਸਿਟਿਵ ਮੁੱਦੇ ਦੇ ਉੱਤੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਸਤਿਕਾਰਯੋਗ ਸਾਥੀਆਂ ਨੇ ਕਾਫੀ ਡਿਟੇਲ ਦੇ ਵਿੱਚ ਜਿਹੜਾ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕੀਤੀ ਹੈ। ਇਸ਼ੂ ਜਿਹੜਾ ਹੈਗਾ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਦੇ ਵਿੱਚ ਅਪਸ਼ਬਦ ਬੋਲਣਾ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ 14 ਅਪ੍ਰੈਲ ਤੱਕ ਹਟਾਏ ਜਾਣ ਦੀ ਧਮਕੀ ਦੇਣੀ ਔਰ ਪਲੱਸ ਉਹਨਾਂ ਨੇ ਬਾਰ-ਬਾਰ ਪੰਜਾਬ ਦੀ ਸ਼ਾਂਤਮਈ ਮਾਹੌਲ ਨੂੰ, ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦਾ ਜਿਹੜਾ ਮੁੱਦਾ ਆ, ਇਹ ਪੰਜਾਬ ਦੇ ਵਿੱਚ ਇਸ ਵੇਲੇ ਭਖ ਰਿਹਾ। ਔਰ ਆਮ ਆਦਮੀ ਪਾਰਟੀ ਔਰ ਪੰਜਾਬ ਦੀ ਸਰਕਾਰ ਇਸ ਗੱਲ ਨੂੰ ਬਹੁਤ ਗੰਭੀਰਤਾ ਦੇ ਨਾਲ ਲੈ ਰਹੀ ਹੈ ਔਰ ਹਰ ਪੰਜਾਬ ਦੇ ਵਿੱਚ ਸਾਡੇ ਪਾਰਟੀ ਦੇ ਮਿਨਿਸਟਰ ਸਾਹਿਬਾਨ, ਪਾਰਟੀ ਦੇ ਐਮਐਲਏ ਸਾਹਿਬਾਨ, ਪਾਰਟੀ ਦੇ ਜ਼ਿੰਮੇਵਾਰ ਆਗੂ ਸਾਹਿਬਾਨ, ਸਾਰਿਆਂ ਨੇ ਹੀ ਇਸ ਘਟਨਾ ਨੂੰ, ਇਸ ਜਿਹੜਾ ਉਹ ਅਖੌਤੀ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ ਗੁਰਪਤਵੰਤ ਪੰਨੂ, ਉਹਦੀ ਗੱਲ ਨੂੰ ਜਿਹੜਾ ਆ ਉਹ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਲੇਕਿਨ ਮੈਂ ਪੰਜਾਬ ਦੇ ਲੋਕਾਂ ਦੇ ਧਿਆਨ ਦੇ ਵਿੱਚ ਦੋ ਤਿੰਨ ਗੱਲਾਂ ਹੀ ਲਿਆਣੀਆਂ ਚਾਹੁੰਦਾ, ਕਿਉਂਕਿ ਗੁੰਮਰਾਹਕੁਨ ਪ੍ਰਚਾਰ ਜਿਹੜਾ ਆ ਉਹ ਬਹੁਤ ਘਾਤਕ ਹੁੰਦਾ। ਗੁੰਮਰਾਹਕੁਨ ਪ੍ਰਚਾਰ ਜਿਹੜਾ ਆ ਉਹ ਬਹੁਤ ਮਾੜਾ ਹੁੰਦਾ। ਔਰ ਉਹਨਾਂ ਨੇ ਗੁੰਮਰਾਹਕੁਨ ਪ੍ਰਚਾਰ ਕੀ ਕੀਤਾ ਕਿ ਬਾਬਾ ਸਾਹਿਬ ਦੇ ਬਾਰੇ ਦੇ ਵਿੱਚ ਅਪਸ਼ਬਦ ਬੋਲ ਕੇ ਉਹਨਾਂ ਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿੱਖ ਧਰਮ ਨੂੰ ਉਹਨਾਂ ਨੇ ਹਿੰਦੂ ਧਰਮ ਦਾ ਹਿੱਸਾ ਦੱਸਿਆ ਔਰ ਅਸੀਂ ਹਿੰਦੂ ਨਹੀਂ। ਔਰ ਜਦ ਕਿ ਸੰਵਿਧਾਨ ਦੇ ਵਿੱਚ ਜਿਸ ਧਾਰਾ 25 ਬੀ ਦੀ ਉਹ ਗੱਲ ਕਰ ਰਹੇ ਹੈ, ਉਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਲਿਖੀ ਹੈ, ਮੈਂ ਤੁਹਾਨੂੰ ਦਿਖਾ ਸਕਦਾ ਕਿ ਕਿਰਪਾਨ ਧਾਰਨ ਕਰਨਾ ਤੇ ਕਿਰਪਾਨ ਲੈ ਕੇ ਤੁਰਨਾ ਸਿੱਖ ਧਰਮ ਦਾ ਹਿੱਸਾ ਮੰਨਿਆ ਜਾਊਗਾ। ਇਹ ਗੱਲ ਲਿਖੀ ਹੋਈ ਹੈ ਸੰਵਿਧਾਨ ਦੇ ਵਿੱਚ। ਤੋ ਇਹਦਾ ਮਤਲਬ ਹੈ ਵੀ ਸਿੱਖ ਇੱਕ ਵੱਖਰਾ ਧਰਮ ਹੈ ਤੇ ਸਿੱਖ ਧਰਮ ਹੀ ਇੱਕ ਇਹੋ ਜਿਹਾ ਧਰਮ ਹੈ ਜਿਹਨੂੰ ਪੰਜ ਕਕਾਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਆ, ਉਹਨੂੰ ਕਾਨੂੰਨੀ ਮਾਨਤਾ ਜਿਹੜੀ ਹੈ ਉਹ ਭਾਰਤ ਦੇ ਸੰਵਿਧਾਨ ਨੇ ਦਿੱਤੀ ਹੈ। ਤੋ ਇਹ ਜਿਹੜਾ ਗੁੰਮਰਾਹਕੁਨ ਪ੍ਰਚਾਰ ਹੈ, ਇਹ ਉਹਦੇ ਵੱਲੋਂ ਕੀਤਾ ਜਾ ਰਿਹਾ ਔਰ ਕਈ ਲੋਕ ਜਿਹੜੇ ਆ ਇਹਦੇ ਵਿੱਚ ਗੁੰਮਰਾਹ ਹੋ ਵੀ ਜਾਂਦੇ ਆ, ਜਿੱਦਾਂ ਉਹ ਤਾਂ ਬਾਹਰ ਬੈਠਾ ਔਰ ਬਾਹਰ ਬੈਠ ਕੇ ਇੱਥੇ ਨਾ ਕਿਸੇ ਨਾ ਕਿਤੇ ਸ਼ਰਾਰਤੀ ਅਨਸਰਾਂ ਦੇ ਕੋਲੋਂ ਕੋਈ ਨਾ ਕੋਈ ਸ਼ਰਾਰਤ ਕਰਵਾਉਂਦੇ ਆ। ਔਰ ਜਿਹੜੀ ਉਹਨੇ ਲਫ਼ਜ਼ ਵਰਤੇ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਦੇ ਵਿੱਚ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਬੜੀ ਭੱਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ। ਤਾਂ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਇੰਨਾ ਮਜ਼ਬੂਤ ਸੰਵਿਧਾਨ ਹੈ ਕਿ ਤੁਸੀਂ ਉਦਾਹਰਣ ਲੈ ਲਓ, ਦੁਨੀਆ ਭਰ ਦੇ ਵਿੱਚ ਭਾਰਤ ਦੇਸ਼ ਜਿਹੜਾ ਆ 1947 ਚ ਆਜ਼ਾਦ ਹੋਇਆ, 26 ਜਨਵਰੀ 1950 ਨੂੰ ਭਾਰਤ ਦੇ ਵਿੱਚ ਸੰਵਿਧਾਨ ਲਾਗੂ ਹੋਇਆ। ਲੇਕਿਨ ਕਈ ਦੇਸ਼ ਇਦਾਂ ਦੇ ਆ ਜਿਹੜੇ ਭਾਰਤ ਤੋਂ ਬਾਅਦ ਆਜ਼ਾਦ ਹੋਏ ਔਰ ਉਹਨਾਂ ਦੇ ਕਈ ਟੁਕੜੇ ਹੋ ਗਏ।
ਜੇ ਭਾਰਤ ਦੇਸ਼, ਜਿਹਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਭਾਸ਼ਾਵਾਂ ਬੋਲੀਆਂ ਜਾ ਰਹੀਆਂ, ਕਿੰਨੇ ਕੁ ਧਰਮਾਂ ਦੇ ਲੋਕ ਇੱਥੇ ਰਹਿ ਰਹੇ ਆ, ਤੇ ਜੇ ਇੰਨੀਆਂ ਭਾਸ਼ਾਵਾਂ ਔਰ ਇੰਨੇ ਧਰਮਾਂ ਦੇ ਲੋਕ ਰਹਿਣ ਦੇ ਬਾਵਜੂਦ ਵੀ ਭਾਰਤ ਇਕਮੁੱਠ ਆ, ਅੱਜ ਤੱਕ ਟੁੱਟਿਆ ਨਹੀਂ, ਤਾਂ ਉਹਦਾ ਕਾਰਨ ਹੈ ਭਾਰਤ ਦਾ ਸੰਵਿਧਾਨ, ਜਿਹਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ 2 ਸਾਲ 9 ਮਹੀਨੇ 11 ਦਿਨਾਂ ਦੇ ਵਿੱਚ ਕੰਪਲੀਟ ਕੀਤਾ, ਜਿਨ੍ਹਾਂ ਨੇ ਉਹ ਤਿਆਰ ਕੀਤਾ। ਔਰ ਭਾਰਤ ਦਾ ਸੰਵਿਧਾਨ ਜਿਹੜਾ ਇੱਕ ਇਦਾਂ ਦਾ ਸੰਵਿਧਾਨ ਹੈ, ਉਸ ਵਿਸ਼ਵ ਰਤਨ ਨੂੰ ਅਸੀਂ ਉਹਨਾਂ ਨੂੰ ਭਾਰਤ ਰਤਨ ਨਹੀਂ, ਅਸੀਂ ਵਿਸ਼ਵ ਰਤਨ ਕਹਿੰਦੇ ਆ। ਵਿਸ਼ਵ ਰਤਨ ਇਸ ਕਰਕੇ ਕਹਿੰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਦੇ ਸਟੈਚੂ ਇੱਥੇ ਤਾਂ ਲੱਗੇ ਹੋਏ ਆ, ਕਿਉਂਕਿ ਉਹ ਭਾਰਤ ਦੇ ਵਸਨੀਕ ਸੀ, ਉਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਲੇਕਿਨ ਜਿਸ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਭਾਰਤ ਦੇ ਉਸ ਮਹਾਨ ਸਪੂਤ ਨੇ ਸਿੱਖਿਆ ਹਾਸਲ ਕੀਤੀ ਹੈ, ਅਮਰੀਕਾ ਦੀ ਕੋਲੰਬੀਆ ਯੂਨੀਵਰਸਿਟੀ ਦੇ ਬਾਹਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲੱਗਾ ਔਰ ਉਹਦੇ ਤੇ ਅਮਰੀਕਨ ਗਵਰਨਮੈਂਟ ਨੇ, ਜਿਹੜੇ ਆਪਣੇ ਆਪ ਨੂੰ ਦੁਨੀਆ ਦੀ ਸੁਪਰੀਮ ਪਾਵਰ ਕਹਿੰਦੇ ਆ, ਉਹਨਾਂ ਨੇ ਉਹਦੇ ਤੇ ਲਿਖਿਆ ਸਿੰਬਲ ਆਫ ਨੌਲੇਜ, ਗਿਆਨ ਦਾ ਪ੍ਰਤੀਕ। ਇਦੂੰ ਵੱਡੀ ਹੋਰ ਗੱਲ ਕੀ ਹੋ ਸਕਦੀ ਹੈ? ਜਿਹੜੇ ਆਪਣੇ ਆਪ ਨੂੰ ਸੁਪਰੀਮ ਪਾਵਰ ਕਹਿੰਦੇ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਉੱਪਰ ਸਿੰਬਲ ਆਫ ਨੌਲੇਜ ਲਿਖਿਆ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਜਾਤੀ ਜਾਂ ਕਿਸੇ ਧਰਮ ਦੇ ਨੁਮਾਇੰਦੇ ਨਹੀਂ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਇਸ ਦੇਸ਼ ਦੇ, ਭਾਰਤ ਦੇਸ਼ ਦੇ ਨੁਮਾਇੰਦੇ ਔਰ ਸਮੁੱਚੀ ਮਨੁੱਖਤਾ ਦੇ ਨੁਮਾਇੰਦੇ ਸੀ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ, ਤੁਸੀਂ ਦੇਖੋ ਕਿ ਅੱਜ ਕੱਲ੍ਹ ਇੱਕ ਬੰਦਾ ਜੇ ਪੰਚ ਸਰਪੰਚ ਬਣ ਜਾਵੇ ਤਾਂ ਉਹ ਆਪਣੀ ਕੁਰਸੀ ਨੂੰ ਏਦਾਂ ਚਿੰਬੜ ਕੇ ਬਹਿ ਜਾਂਦਾ ਵੀ ਛੱਡਦਾ ਨਹੀਂ। ਲੇਕਿਨ ਉਹ ਮਹਾਨ ਸਪੂਤ, ਭਾਰਤ ਦਾ ਪਹਿਲਾ ਕਾਨੂੰਨ ਮੰਤਰੀ, ਜਿਹਨੇ ਆਪਣੀ ਕੁਰਸੀ ਨੂੰ ਲੱਤ ਇਸ ਕਰਕੇ ਮਾਰ ਦਿੱਤੀ ਉਸ ਵੇਲੇ ਦੀ ਗਵਰਨਮੈਂਟ ਦੀ ਕੈਬਨਿਟ ਦੇ ਵਿੱਚੋਂ ਕਿ ਹਿੰਦੂ ਕੋਡ ਬਿੱਲ ਜਿਹੜਾ ਆ ਉਹਦੇ ਵਿਰੋਧ ਦੇ ਵਿੱਚ। ਔਰ ਇਹ ਇਤਿਹਾਸ ਹੈ ਕਿ ਭਾਰਤ ਦੀ ਨਾਰੀ ਨੂੰ, ਅਸੀਂ ਨਾਰੀ ਜਾਤੀ ਦੇ ਮੁਕਤੀਦਾਤਾ ਬਾਬਾ ਸਾਹਿਬ ਨੂੰ ਕਿਉਂ ਕਹਿੰਦੇ ਆ ਕਿ ਭਾਰਤ ਦੀ ਨਾਰੀ ਨੂੰ ਅਗਰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ, ਅਗਰ ਇਸ ਦੇਸ਼ ਦੇ ਅੰਦਰ ਇਸ ਦੇਸ਼ ਦੀ ਔਰਤ ਜਿਹੜੀ ਹੈ ਅੱਜ ਦੇਸ਼ ਦੀ ਪ੍ਰਧਾਨ ਮੰਤਰੀ ਤੱਕ ਬਣੀ, ਦੇਸ਼ ਦੀ ਰਾਸ਼ਟਰਪਤੀ ਤੱਕ ਬਣੀ, ਦੇਸ਼ ਦੀ ਚੀਫ ਮਿਨਿਸਟਰ ਬਣੀ, ਦੇਸ਼ ਦੇ ਅੰਦਰ ਜੱਜ, ਵਕੀਲ, ਆਈਪੀਐਸ, ਆਈਏਐਸ, ਡਾਕਟਰ, ਵਕੀਲ, ਇੰਜੀਨੀਅਰ, ਪਤਾ ਨਹੀਂ ਹਰ ਫੀਲਡ ਦੇ ਵਿੱਚ ਔਰਤਾਂ ਜਿਹੜੀਆਂ ਉਹ ਮਰਦ ਦੇ ਬਰਾਬਰ, ਤੋ ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਹੈ। ਤੋ ਅੱਜ ਜਿਹੜਾ ਇਹ ਜਿਹੜੀਆਂ ਐਦਾਂ ਦੇ ਮਾਹੌਲ, ਐਦਾਂ ਦੀ ਗੰਦੀ ਸ਼ਬਦਾਵਲੀ, ਇਸ ਤਰੀਕੇ ਦੇ ਭੈੜੇ ਬਿਆਨ ਜਿਹੜੇ ਆ, ਉਹ ਸਮੇਂ-ਸਮੇਂ ਤੇ ਇਹ ਸ਼ਖਸ ਜਿਹੜਾ ਆ ਉਹ ਦਿੰਦਾ ਹੀ ਰਹਿੰਦਾ। ਔਰ ਉਹਨੂੰ ਇਸ ਗੱਲ ਦਾ ਪਤਾ ਆ ਕਿ ਇਦਾਂ ਦੀ ਉਹ ਹਲਕੀ ਫੋਕੀ ਸ਼ੋਹਰਤ ਹਾਸਲ ਕਰਕੇ ਆਪਣਾ ਠਗੜਗਾ ਚਲਾ ਆਇਆ, ਉਹਨੇ ਆਪਣੀ ਦੁਕਾਨਦਾਰੀ ਚਲਾਈ ਹੋਈ ਆ, ਇਸ ਗੱਲ ਦਾ ਉਹਨੂੰ ਪਤਾ, ਲੇਕਿਨ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਤੋ ਅੱਜ ਤੁਹਾਡੇ ਮਾਧਿਅਮ ਤੋਂ ਅਸੀਂ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇਸ਼ ਦੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੀਆਂ ਮਾੜੀਆਂ ਹਰਕਤਾਂ ਤੇ ਆਪਾਂ ਧਿਆਨ ਨਹੀਂ ਦੇਣਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਤੋਂ ਲੁਕਿਓ ਨਹੀਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਇੱਕ ਉਹ ਚਮਕਦਾ ਹੋਇਆ ਸੂਰਜ ਹੈ ਜਿੱਥੇ ਆ ਮਾੜੇ ਮੋਟੇ ਜਿਹੜੇ ਦੀਵੇ ਆ ਉਹ ਉਦਾਂ ਹੀ ਨਜ਼ਰ ਹੀ ਨਹੀਂ ਆਉਂਦੇ। ਤੋ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ 134ਵਾਂ ਪਾਵਨ ਪਵਿੱਤਰ ਜਨਮ ਦਿਹਾੜਾ 14 ਅਪ੍ਰੈਲ ਨੂੰ ਆ ਰਿਹਾ, 14 ਅਪ੍ਰੈਲ ਨੂੰ ਆਪਾਂ ਸਾਰੇ ਹੀ ਰਲ ਮਿਲ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਆ, ਇਹਨੂੰ ਆਪਾਂ ਤਿਉਹਾਰ ਬਣਾ ਦਈਏ। ਇਹ ਇੱਕ ਤਾਂ ਹੁੰਦਾ ਨਾ ਵੀ ਆਪਾਂ ਜਨਮ ਦਿਨ ਮਨਾਉਣਾ, ਜਨਮ ਦਿਨ ਨਹੀਂ, ਇੱਕ ਤਿਉਹਾਰ ਦੇ ਰੂਪ ਦੇ ਵਿੱਚ ਆਪਾਂ ਮਨਾਈਏ ਕਿ ਇੱਕ ਤਿਉਹਾਰ ਬਣ ਜਾਵੇ। ਔਰ ਦੂਸਰੀ ਗੱਲ ਕਿ ਇਹ ਜਿਹੜੀਆਂ ਧਮਕੀਆਂ ਕਿ ਬਾਬਾ ਸਾਹਿਬ ਦੇ ਸਟੈਚੂ ਜਿਹੜੇ ਹਟਾ ਦਿਓ, ਤੇ ਇਹ ਜਿਹੜੀਆਂ ਧਮਕੀਆਂ, ਇਹਦਾ ਜਵਾਬ ਜਿਹੜਾ ਆ, ਜਿਹੜਾ ਕੋਈ ਹਟਾਉਣ ਆਊਗਾ ਉਹਨੂੰ ਮੌਕੇ ਤੇ ਜ਼ਰੂਰ ਦੇਵਾਂਗੇ। ਔਰ ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਜਿਹੜੇ ਸਾਥੀ ਨੇ, ਸਾਡੇ ਸਾਰੇ ਸਾਥੀ ਜਿਹੜੇ ਆ, ਉਹ 14 ਅਪ੍ਰੈਲ ਜਾਂ ਉਸ ਤੋਂ ਬਾਅਦ ਵੀ ਜਦੋਂ ਵੀ ਕਿਸੇ ਨੇ ਕੋਈ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਕੋਈ ਮਾੜੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਕਾਨੂੰਨ ਵੀ ਉਹਦੇ ਲਈ ਹੈ ਔਰ ਸਾਡੇ ਸਤਿਕਾਰਯੋਗ ਸਾਥੀ ਵੀ ਜਿਹੜੇ ਆ ਉਹਦੇ ਰਖਵਾਲੀ ਦੇ ਲਈ ਹਮੇਸ਼ਾ ਖੜੇ ਰਹਿਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੋਂ ਮੈਂ ਰਿਕੁਐਸਟ ਕਰਦਾ ਸਾਡੇ ਸਤਿਕਾਰਯੋਗ ਗੋਗੀ ਜੀ, ਜਿਹੜੇ ਸਾਡੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹ ਵੀ ਆਪਣੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ।